ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ। ਮੈਂ ਮੁਹੰਮਦ Shafiq Chauhan. ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਪੰਜਾਬ ਵਕਫ ਬੋਰਡ ਦੇ ਮੁੱਦੇ ਤੇ ਕੁਝ ਖੁਲਾਸੇ ਕਰੂੰਗਾ। ਕੱਲ ਵੀਡੀਓ ਪਾ ਕੇ ਮੈਂ ਤੁਹਾਨੂੰ ਸਾਰਾ ਦੱਸ ਹੀ ਦੱਸਿਆ ਸੀ, ਦੁਬਾਰਾ ਪਾਉਂਗਾ ਤਾਂ ਵੀਡੀਓ ਲੰਬੀ ਹੋ ਜਾਊਗੀ। ਜਿਹੜਾ ਮੇਰਾ ਪੰਜਾਬ ਵਕਫ ਬੋਰਡ ਦਾ ਸਭ ਤੋਂ ਪਹਿਲਾ ਮੁੱਦਾ ਹੈ, ਉਹ ਹੈ ਇਸਲਾਮੀਆ ਗਰਲ ਕਾਲਜ ਦੇ ਅੰਦਰ ਰਜਿਸਟਰ ਨੂੰ ਅੱਗ ਲਗਾਉਣ ਦਾ। ਇੱਕ ਰਜਿਸਟਰ ਨੂੰ ਅੱਗ ਕਿਸ ਮਕਸਦ ਨਾਲ ਲਗਾਈ ਗਈ, ਕਿਉਂ ਲਗਾਈ ਗਈ ਔਰ ਕਿਸ ਨੇ ਲਗਾਈ ਗਈ? ਜਦੋਂ ਪੰਜਾਬ ਵਕਫ ਬੋਰਡ ਦਾ ਗਠਨ ਹੋਇਆ, ਗਠਨ ਹੋਣ ਸਾਰ ਹੀ ਉਹ ਰਜਿਸਟਰ ਨੂੰ ਅਗਨੀ ਭੇਟ ਕਰ ਦਿੱਤਾ ਗਿਆ। ਕਿਉਂ, ਕਿਹਨੇ ਕੀਤਾ, ਕਿਹਨੇ ਕਰਵਾਇਆ, ਇਹਦੇ ਪਿੱਛੇ ਕੌਣ ਹੈ? ਤਾਂ ਜਿਸ ਵਕਤ ਪਤਾ ਲੱਗਿਆ ਕਿ ਮੁਹੰਮਦ ਅਵੈਸ ਸਾਹਿਬ ਪੰਜਾਬ ਵਕਫ ਬੋਰਡ ਦੇ ਚੇਅਰਮੈਨ ਬਣਨਗੇ, ਤਾਂ ਇੱਕ ਉਮੀਦ ਜਾਗੀ ਕਿ ਮਲੇਰਕੋਟਲੇ ਦਾ ਉਹ ਇਨਸਾਨ ਜਿਹਨੂੰ ਲੋਕ ਦੁਨੀਆ ਦੇ ਵਿੱਚ ਕੀ ਇਮਾਨਦਾਰ ਦੀ ਮਿਸਾਲ ਦਿੰਦੇ ਆ ਉਹਦੀ, ਪਰ ਉਹ ਚੇਅਰਮੈਨ ਇਮਾਨਦਾਰੀ ਨਹੀਂ, ਸਭ ਤੋਂ ਵੱਡਾ ਬੇਈਮਾਨ ਉਹੀ ਨਿਕਲਿਆ। ਕਿਉਂ? ਕਿਉਂਕਿ ਉਹਨੇ ਜਾਂਚ ਨੂੰ ਅਧੂਰਾ ਕਰਕੇ ਛੱਡਤਾ ਕਿ ਡਿਪਾਰਟਮੈਂਟ ਦੀ ਬਦਨਾਮੀ ਹੋਊਗੀ। ਮੈਂ ਅਵੈਸ ਸਾਹਿਬ ਨੂੰ ਕਹਿਣਾ ਚਾਹਨਾ, ਚੇਅਰਮੈਨ ਸਾਹਿਬ, ਕਿ ਉਹ ਲੋਕਾਂ ਦੇ ਪੈਸੇ, ਗਰੀਬ ਮਜ਼ਲੂਮ ਗਰੀਬ ਬੱਚਿਆਂ ਦੀਆਂ ਤਰਕ ਫੀਸਾਂ ਸੇ ਪੈਸੇ ਸੀਗੇ ਉਹ, ਉਸ ਦਾ ਜਿਸ ਦਾ ਘਪਲਾ ਹੋਇਆ, ਕਿਹਨੇ ਕੀਤਾ ਇਹ ਨਹੀਂ ਪਤਾ, ਕਿਹਨੇ ਕਰਵਾਇਆ ਇਹ ਵੀ ਨਹੀਂ ਪਤਾ, ਲੇਕਿਨ ਜਾਂਚ ਤਾਂ ਡਿਪਾਰਟਮੈਂਟ ਨੇ ਕਰਨੀ ਸੀ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਉਸ ਦੇ ਵਿੱਚ ਲਗਭਗ ਚਾਲੀ ਲੱਖ ਰੁਪਏ ਦਾ ਫਰਾਡ ਹੈ, ਉਸ ਦੇ ਵਿੱਚ ਚਾਲੀ ਲੱਖ ਰੁਪਏ ਦਾ ਗਬਨ ਹੈ ਔਰ ਉਹਦੀ ਜਾਂਚ ਤਿੰਨ ਵਾਰ ਹੋ ਚੁੱਕੀ, ਆਡਿਟ ਤਿੰਨ ਵਾਰ ਹੋ ਚੁੱਕੀ। ਲਾਸਟ ਆਡਿਟ ਜਿਹੜਾ ਹੋਈ ਹੈ ਅੱਜ ਤੋਂ ਚਾਰ ਤਿੰਨ ਚਾਰ ਮਹੀਨੇ ਪਹਿਲਾਂ, ਤੁਹਾਡੇ ਇੱਕ ਰਿਟਾਇਰ ਮਾਈਕਲ ਜੈਕਸਨ ਜਿਹਨੂੰ ਕਿਹਾ ਜਾਂਦਾ ਵਕਫ ਬੋਰਡ ਦੇ ਵਿੱਚ, ਉਹਨਾਂ ਵੱਲੋਂ ਕੀਤੀ ਗਈ। ਉਹ ਮਾਈਕਲ ਸਾਹਿਬ ਪਤਾ ਲੱਗਿਆ ਕਿ ਜਦੋਂ ਇੱਥੇ ਜਾਂਚ ਕਰਨ ਲਈ ਆ ਰਹੇ ਸੀ, ਆਡਿਟ ਕਰਨ ਵਾਸਤੇ, ਉਹ ਤਾਂ ਫੁੱਲਾਂ ਦੇ ਬੁੱਕੇ ਲੈ ਕੇ ਆਉਂਦੇ ਸੀ ਔਰ ਆਪਣੀ ਗੱਡੀ ਦੇ ਵਿੱਚ ਕਬਾਬ ਰੱਖ ਕੇ ਲੈ ਜਾਂਦੇ ਸੀ। ਪਹਿਲਾਂ ਵੀ ਸੀਓ ਸਾਹਿਬ ਦੇ ਗੱਡੀਆਂ ਦੇ ਵਿੱਚ ਕਬਾਬ ਰੱਖ ਕੇ ਭੇਜੇ ਜਾਂਦੇ ਸੀ।
ਸਾਨੂੰ ਸਾਰੀ ਇਨਫੋਰਮੇਸ਼ਨ ਹੈ, ਸਾਰੀ ਉਹ ਹੈ। ਪੰਜਾਬ ਵਕਫ ਬੋਰਡ ਦੇ ਮੁੱਦੇ ਦੇ ਉੱਤੇ ਮੇਰੀ ਹਮੇਸ਼ਾ ਨਜ਼ਰ ਰਹੀ ਹੈ। ਜਦੋਂ ਤੋਂ ਮੈਂ ਰਾਜਨੀਤੀ ਦੇ ਨਾਲ ਜੁੜਿਆ, ਮੇਰੀ ਹਮੇਸ਼ਾ ਵਕਫ ਬੋਰਡ ਦੇ ਮੁੱਦੇ ਤੇ ਨਜ਼ਰ ਰਹਿੰਦੀ ਹੈ। ਕਿਉਂ? ਕਿਉਂਕਿ ਸਾਡੀ ਕੌਮ ਦਾ ਮਸਲਾ ਹੈ, ਕੌਮ ਦਾ ਅਦਾਰਾ ਹੈ ਸਾਡੀ ਦਾ। ਇੱਥੇ ਯਤੀਮਾਂ ਅੱਲਾ ਦੇ ਘਰਾਂ ਦੀ ਰਖਵਾਲੀ ਕੀਤੀ ਜਾਂਦੀ ਹੈ। ਚੇਅਰਮੈਨ ਸਾਹਿਬ, ਉਸ ਦੀ ਜਾਂਚ ਕਰਵਾਓ, ਉਹਨੂੰ ਜਾਂਚ ਨੂੰ ਅਧੂਰੀ ਨਾ ਕਰੋ। ਜਿਹਨੇ ਵੀ ਇਹ ਕੰਮ ਕੀਤਾ ਹੈ, ਉਸ ਨੂੰ ਨੌਕਰੀ ਤੋਂ ਵੀ ਬਰਖਾਸਤ ਕੀਤਾ ਜਾਵੇ ਔਰ ਉਸ ਤੋਂ ਜਿਹੜੀ ਪਾਈ ਪਾਈ ਆ ਉਹ ਵਸੂਲ ਕੀਤੀ ਜਾਵੇ। ਮੈਂ ਮਲੇਰਕੋਟਲੇ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਹ ਪੈਸਾ ਜਿਹੜਾ ਹੈ, ਇਹ ਗਰੀਬਾਂ ਦਾ ਪੈਸਾ ਹੈ, ਯਤੀਮਾਂ ਮਸਕੀਨਾਂ ਦਾ ਪੈਸਾ ਹੈ। ਇਹਨੂੰ ਜਿਹਨੇ ਵੀ ਖਾਧਾ ਹੈ, ਉਹਦੇ ਹਲਕ 'ਚ ਉਂਗਲ ਪਾ ਕੇ ਇਹ ਕੱਢਾਂਗੇ ਆਪਾਂ। ਇਸ ਦੇ ਵਿੱਚ ਤੁਹਾਡੇ ਸਭ ਦੀ ਮੈਨੂੰ ਸਹਿਯੋਗ ਦੀ ਜ਼ਰੂਰਤ ਹੈ। ਸਾਰੇ ਮੇਰਾ ਸਾਥ ਦਿਓ ਤਾਂ ਕਿ ਆਪਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਸਕੀਏ। ਇਮਾਨਦਾਰ ਸੀਓ ਸਾਹਿਬ ਸ਼ੌਕਤ ਪਾਰੇ ਸਾਹਿਬ, ਉਹਨਾਂ ਨੂੰ ਵੀ ਬੜਾ ਇਮਾਨਦਾਰ ਕਿਹਾ ਜਾਂਦਾ ਹੈ। ਇਸ ਦੇ ਵਿੱਚ ਮੈਂ ਦੱਸ ਦੇਵਾਂ ਤੁਹਾਨੂੰ ਕਿ ਮੈਨੇ ਉਸ ਸਕੂਲ ਦੇ ਪੀਅਨ ਸਾਹਿਬ ਨੂੰ ਆਪਣੇ ਘਰ ਬੁਲਾਇਆ। ਘਰ ਬੁਲਾ ਕੇ ਇਹ ਗੱਲ ਕਹੀ ਗਈ ਕਿ ਯਾਰ, ਸਹੀ ਦੱਸੋ ਕਿਹਨੇ ਇਹ ਕੀਤਾ ਹੈ? ਤਾਂ ਉਹਦਾ ਕੋਈ ਜਵਾਬ ਨਹੀਂ ਸੀ। ਕਹਿੰਦਾ ਜੀ ਮੈਨੂੰ ਨਹੀਂ ਪਤਾ, ਪਰ ਮੈਂ ਨਹੀਂ ਕਹਿ ਦੱਸ ਸਕਦਾ ਕਿਉਂਕਿ ਮੈਨੇ ਉਸ ਸਕੂਲ ਦੇ ਵਿੱਚ ਰਹਿਣਾ ਹੈ। ਮੈਂ ਉਹਨੂੰ ਕਿਹਾ ਕਿ ਬੇਟੇ, ਜੇ ਆਪਾਂ ਸਕੂਲ ਦੇ ਵਿੱਚ ਨੌਕਰੀ ਰਹੂਗੀ ਤਾਂ ਹੀ ਉੱਥੇ ਰਹਾਂਗੇ, ਜੇ ਆਪਣੀ ਨੌਕਰੀ ਚਲੀ ਗਈ ਆਪਾਂ ਨੂੰ ਕਿਹਨੇ ਰੱਖਣਾ ਉੱਥੇ? ਤਾਂ ਇਸ ਦੀ ਜਾਂਚ ਸੀਓ ਸਾਹਿਬ ਸ਼ੌਕਤ ਅਹਿਮਦ ਪਾਰੇ ਸਾਹਿਬ, ਤੁਹਾਡੇ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਉਮੀਦਾਂ ਹੈ। ਅਵੈਸ ਸਾਹਿਬ, ਅਗਰ ਤੁਸੀਂ ਨਹੀਂ ਕੰਮ ਕਰ ਸਕਦੇ ਤਾਂ ਮੈਂ ਤੁਹਾਨੂੰ ਕਹੂੰਗਾ ਕਿ ਆਪਣੇ ਕਾਰੋਬਾਰ ਕੰਨੀ ਧਿਆਨ ਦਿਓ, ਆਪਣਾ ਅਸਤੀਫਾ ਦੇ ਕੇ ਆਪਣੇ ਕਾਰੋਬਾਰ 'ਚ ਧਿਆਨ ਦਿਓ। ਤੁਹਾਨੂੰ ਆਪਣੇ ਕਾਰੋਬਾਰ ਕੰਨੀ ਬਹੁਤ ਸਖਤ ਜ਼ਰੂਰਤ ਹੈ ਧਿਆਨ ਦੇਣ ਦੀ। ਤਾਂ ਮਸਲੇ ਹੋਰ ਵੀ ਬਹੁਤ ਹੈ। ਦੂਜਾ ਮਸਲਾ ਹੈ ਮੈਡੀਕਲ ਕਾਲਜ ਬਣਾਉਣ ਵਾਸਤੇ ਸਾਡੀ ਕੌਮ ਦੇ ਯਤੀਮਾਂ ਮਜ਼ਲੂਮਾਂ ਦਾ ਪੈਸਾ ਉਹ ਤੁਸੀਂ ਮੈਡੀਕਲ ਕਾਲਜ ਦੀ ਜਗ੍ਹਾ ਵਾਸਤੇ ਦਿਓਗੇ? ਪੰਜਾਬ ਦੇ ਲੋਕ ਕਿਸੇ ਵੀ ਕੀਮਤ ਤੇ ਇਹ ਗੱਲ ਬਰਦਾਸ਼ਤ ਨਹੀਂ ਕਰਨਗੇ ਕਿ ਤੁਸੀਂ ਮੈਡੀਕਲ ਕਾਲਜ ਵਾਸਤੇ ਤਰਤਾਲੀ, ਲਗਭਗ ਚੁਤਾਲੀ ਕਰੋੜ ਰੁਪਇਆ ਤੁਸੀਂ ਪੰਜਾਬ ਸਰਕਾਰ ਨੂੰ ਦੇ ਰਹੇ ਹੋ। ਪੰਜਾਬ ਸਰਕਾਰ ਉਸ ਦੀ ਜ਼ਮੀਨ ਲੈ ਕੇ ਦੇਵੇ ਮੈਡੀਕਲ ਕਾਲਜ ਵਾਸਤੇ, ਕਿਉਂ ਨਹੀਂ ਲੈ ਕੇ ਦੇ ਰਹੇ? ਤੇ ਪੰਜਾਬ ਵਕਫ ਬੋਰਡ ਕਿਉਂ ਲੈ ਕੇ ਦਊਗਾ? ਹਾਂ, ਤੁਹਾਡੇ ਕੋਲ ਕੋਈ ਜ਼ਮੀਨ ਪਈ ਹੈ, ਤੁਸੀਂ ਉਹ ਅਲਾਟ ਕਰੋ, ਇਹਨਾਂ ਨੂੰ ਦਿਓ। ਪਰ ਲੇਕਿਨ ਜੇ ਤੁਸੀਂ ਇਹ ਪੈਸਾ, ਕੌਮ ਦਾ ਪੈਸਾ ਦਿੱਤਾ ਤਾਂ ਕੌਮ ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੂਗੀ।
ਕੌਮ ਦਾ ਰੁਪਈਆ ਜ਼ਾਇਆ ਨਹੀਂ ਜਾਣ ਦਿਆਂਗੇ ਅਸੀਂ। ਮੈਡੀਕਲ ਕਾਲਜ ਵਾਸਤੇ ਮਿਨੋਰਟੀ ਨੇ ਦਿੱਤਾ ਹੈ, ਚਾਹੇ ਜਗ੍ਹਾ ਖਰੀਦ ਕੇ ਦਿਓ, ਖਰੀਦ ਵੀ ਸਕਦੇ ਹਾਂ ਆਪਾਂ, ਆਪਣੇ ਕੋਲ ਇੰਨਾ ਪੈਸਾ ਹੈ। ਕਿੰਨੀ ਕੁ ਜ਼ਮੀਨ ਹੈ, ਦੋ ਕਰੋੜ ਦੀ ਆ ਜਾਊਗੀ, ਤਿੰਨ ਕਰੋੜ ਦੀ ਆ ਜਾਊਗੀ, ਉਸ ਤੋਂ ਬਾਅਦ ਬਹੁਤ ਪੈਸਾ ਆਪਣੇ ਕੋਲ। ਮੈਡੀਕਲ ਕਾਲਜ ਵੀ ਬਣੂਗਾ, ਸਾਡੇ ਸ਼ਹਿਰ ਦੀ ਤਰੱਕੀ ਹੋਊਗੀ, ਬਹੁਤ ਅੱਛੀ ਗੱਲ ਹੈ। ਤੇ ਇਹਦੇ ਵਾਸਤੇ ਗਰੀਬਾਂ ਦਾ ਪੈਸਾ ਇਸਤੇਮਾਲ ਨਾ ਕੀਤਾ ਜਾਵੇ। ਤੀਜਾ ਹੈ ਗਰੀਬ ਲੋਕਾਂ ਦੀਆਂ ਪੈਨਸ਼ਨਾਂ ਜਿਹੜੀਆਂ ਤੁਸੀਂ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਬਾਅਦ ਪਾ ਰਹੇ ਹੋ। ਪੈਨਸ਼ਨਾਂ ਦੇਣ ਲੱਗੇ ਵੀ ਸੁਣਿਆ ਤੁਸੀਂ ਬਹੁਤ ਤਕਲੀਫ ਮੰਨਦੇ ਹੋ, ਬਹੁਤ ਚੀਸ ਵੱਟਦੇ ਹੋ। ਗਰੀਬਾਂ ਦੀਆਂ ਪੈਨਸ਼ਨਾਂ ਹਰ ਮਹੀਨੇ ਪਾਈਆਂ ਜਾਣ, ਤਾਂ ਜੋ ਲੋਕਾਂ ਨੂੰ ਜਿਹੜੇ ਗਰੀਬ ਆ ਵਿਚਾਰੇ, ਉਹ ਆਪਣੀ ਸਹੀ ਤਰੀਕੇ ਨਾਲ ਆਪਣੀ ਦਵਾਈ ਲੈ ਸਕਣ, ਆਪਣੇ ਖਰਚੇ ਪੂਰੇ ਕਰ ਸਕਣ। ਔਰ ਇਹ ਪੈਨਸ਼ਨ ਜਿਹੜੀ ਹਜ਼ਾਰ ਰੁਪਈਆ, ਇਹ ਬਹੁਤ ਵੱਡੀ ਰਕਮ ਨਹੀਂ ਹੈ ਕੋਈ ਗਰੀਬਾਂ ਲਈ। ਵਕਫ ਬੋਰਡ ਕੋਲ ਬਹੁਤ ਪੈਸਾ ਹੈ। ਇਹ ਗਰੀਬਾਂ ਦੇ ਪੈਸੇ ਨੂੰ, ਗਰੀਬਾਂ ਲਈ ਪੈਨਸ਼ਨ ਜਿਹੜੀ ਹੈ ਪੱਚੀ ਸੌ ਰੁਪਇਆ, ਇਹ ਕਰਨ ਦੀ ਮੈਂ ਤੁਹਾਨੂੰ ਅਪੀਲ ਕਰਦਾ। ਗਰੀਬਾਂ ਦੀ ਪੈਨਸ਼ਨ ਪੱਚੀ ਸੌ ਰੁਪਏ ਕੀਤੀ ਜਾਵੇ, ਇਮਾਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਜਿਹੜੀਆਂ ਨਵੀਆਂ ਪੈਨਸ਼ਨਾਂ ਲਗਭਗ ਚਾਰ ਹਜ਼ਾਰ ਦੇ ਕਰੀਬ ਪੈਨਸ਼ਨ ਜਿਹੜੀ ਚਾਰ ਪੰਜ ਮਹੀਨੇ ਹੋ ਗਏ ਤੁਸੀਂ ਬੋਰਡ ਦੀ ਮੀਟਿੰਗ ਦੇ ਵਿੱਚ ਪਾਸ ਕਰ ਚੁੱਕੇ ਹੋ, ਉਹ ਕਿਉਂ ਨਹੀਂ ਦਿੱਤੀ ਅਜੇ ਤੱਕ? ਉਹ ਵੀ ਤੁਹਾਨੇ ਪਾਈ ਨਹੀਂ, ਉਹ ਵੀ ਪਾਸ ਨਹੀਂ ਕੀਤੀਆਂ, ਪਾਸ ਕਰਕੇ ਰੱਖ ਲਈਆਂ ਪਰ ਪਾਈਆਂ ਨਹੀਂ, ਕਿਉਂ? ਇਹ ਵੀ ਤੁਹਾਨੂੰ ਲੋਕਾਂ ਦੇ ਸਾਹਮਣੇ ਹਜੇ ਤੁਹਾਨੂੰ ਗੁਜ਼ਾਰਿਸ਼ ਹੈ ਕਿ ਇਹਨੂੰ ਕਰੋ। ਜੇ ਨਹੀਂ ਕਰੋਗੇ ਤਾਂ ਉਸ ਤੋਂ ਬਾਅਦ ਮਲੇਰਕੋਟਲੇ ਦੇ ਲੋਕ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਨਾਲੇ ਪੈਨਸ਼ਨਾਂ ਜਿਹੜੀਆਂ ਹੈ ਉਹ ਪੰਜਾਬ ਦੇ ਮੁਸਲਮਾਨਾਂ ਲਈ ਹੈ। ਤੁਸੀਂ ਇਕੱਲੇ ਮਲੇਰਕੋਟਲੇ ਨੂੰ ਪੈਨਸ਼ਨਾਂ ਦੇ ਰਹੇ ਹੋ, ਪੂਰੇ ਪੰਜਾਬ ਦੇ ਵਿੱਚ ਪੈਨਸ਼ਨਾਂ ਦਿੱਤੀਆਂ ਜਾਣ, ਇਹ ਗੁਜ਼ਾਰਿਸ਼ ਕਰੂੰਗਾ। ਫੇਰ ਆ ਜਾਓ ਹਲੀਮਾ ਹਸਪਤਾਲ ਦਾ ਮਸਲਾ। ਹਲੀਮਾ ਹਸਪਤਾਲ ਦੇ ਵਿੱਚ ਸੁਣਿਆ ਇੱਕ ਲੇਡੀ ਡਾਕਟਰ ਮਰਵਾਹਾ, ਉਹਨਾਂ ਦੀ ਤਨਖਾਹ ਦੇ ਵਿੱਚ ਤੁਸੀਂ ਪੈਂਤੀ ਹਜ਼ਾਰ ਰੁਪਏ ਦਾ ਵਾਧਾ ਕਰ ਰਹੇ ਹੋ। ਵਾਈ? ਕਿਉਂ? ਉਹ ਤਾਂ ਐਮਡੀ ਵੀ ਹੈ ਨਹੀਂ। ਉਹ ਡਾਕਟਰਾਂ ਦੀਆਂ ਸਾਰਿਆਂ ਦੀਆਂ ਤਨਖਾਹਾਂ ਤੁਸੀਂ ਹਜ਼ਾਰ ਹਜ਼ਾਰ ਰੁਪਏ ਕਿਸੇ ਦਾ ਵਧਾਇਆ, ਕਿਸੇ ਦਾ ਦੋ ਦੋ ਹਜ਼ਾਰ ਵਧਾਇਆ, ਤੇ ਲੇਡੀ ਡਾਕਟਰ ਦੀ ਪੈਂਤੀ ਹਜ਼ਾਰ ਰੁਪਏ ਤਨਖਾਹ ਕਿਉਂ ਵਧਾਈ ਗਈ? ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਇਹ ਵੀ ਲੋਕ ਸਵਾਲ ਕਰ ਰਹੇ ਹਨ ਕਿ ਤੁਸੀਂ ਪੈਂਤੀ ਹਜ਼ਾਰ ਰੁਪਈਆ ਇਕੱਠੇ ਹੀ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ ਔਰ ਉਹਨਾਂ ਦੀ ਗੱਡੀ ਵਾਸਤੇ ਸਪੈਸ਼ਲ ਸ਼ੈੱਡ ਪਾ ਕੇ ਦਿੱਤਾ ਗਿਆ। ਡਾਕਟਰ ਤੇ ਹੋਰ ਵੀ ਨੇ ਉੱਥੇ ਚੇਅਰਮੈਨ ਸਾਹਿਬ, ਉਹਨਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਇਹ ਜਿਹੜਾ ਹੈ ਸਾਰਿਆਂ ਨੂੰ ਇਕੁਅਲ ਰੱਖਿਆ ਜਾਵੇ।
ਮੈਂ ਇਹਦੇ ਤੇ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਲੋਕ ਸਭ ਸਮਝਦੇ ਆ ਵੀ ਇਹ ਕਾਰਨ ਕੀ ਹੈ, ਕੀ ਹੋ ਸਕਦਾ ਹੈ, ਕਿਉਂ ਪਾ ਕੇ ਦਿੱਤਾ ਗਿਆ, ਕੌਣ ਇਹਦੇ ਪਿੱਛੇ ਹੈ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ, ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਇਸ ਤਨਖਾਹ ਜਿਹੜੀ ਪੈਂਤੀ ਹਜ਼ਾਰ ਰੁਪਏ ਵਧਾਈ ਗਈ ਹੈ, ਇਸ ਨੂੰ ਰੱਦ ਕੀਤਾ ਜਾਵੇ। ਤਾਂ ਅਸੀਂ ਗਰੀਬਾਂ ਦਾ ਪੈਸਾ ਇਸ ਤਰ੍ਹਾਂ ਡਾਕਟਰਾਂ ਤੇ ਵੀ ਲੁਟਾਉਣ ਨਹੀਂ ਦੇਵਾਂਗੇ। ਹਲੀਮਾ ਹਸਪੀਟਲ ਦਾ ਘਾਟੇ ਚੱਲ ਰਿਹਾ। ਜਿਹੜੇ ਤੁਹਾਡੇ ਮੈਂਬਰ ਸਾਹਿਬ ਹੈ ਸ਼ਮਸ਼ਾਦ ਸਾਹਿਬ, ਉਹਨਾਂ ਨੇ ਤਾਂ ਦਵਾਈਆਂ ਦੇ ਵਿੱਚ ਕਿਹਾ ਗਿਆ ਕਿ ਸਾਲਟ ਪਾ ਕੇ ਦਵਾਈਆਂ ਦਿੱਤੀਆਂ ਜਾਣ, ਸਾਲਟ ਲਿਖ ਕੇ ਦਵਾਈਆਂ ਦਿੱਤੀਆਂ ਜਾਣ, ਤੇ ਤੁਸੀਂ ਉੱਥੇ ਫੇਰ ਦਵਾਈਆਂ ਦਾ ਕਮਿਸ਼ਨ ਲੈਣ ਲਈ ਕੌਣ ਲੈ ਰਿਹਾ ਹੈ ਕਮਿਸ਼ਨ, ਇਸ ਦੀ ਵੀ ਜਾਂਚ ਕੀਤੀ ਜਾਵੇ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਚੇਅਰਮੈਨ ਸਾਹਿਬ, ਹਲੀਮਾ ਹਸਪਤਾਲ ਲਗਾਤਾਰ ਘਾਟੇ ਦੇ ਵਿੱਚ ਜਾ ਰਿਹਾ ਹੈ, ਕਿਉਂ ਜਾ ਰਿਹਾ ਹੈ ਇਹ ਤੁਹਾਨੂੰ ਪਤਾ ਹੋਊਗਾ। ਕੋਈ ਧਿਆਨ ਨਹੀਂ ਹੈ, ਕੋਈ ਉੱਥੇ ਸਿਸਟਮ ਨਹੀਂ ਹੈ, ਲੋਕ ਵੀ ਉੱਥੇ ਵੀ ਖੱਜਲ ਖੁਆਰੀ ਹੋ ਰਹੇ ਹਨ। ਫੇਰ ਆਜੋ, ਪੂਰੇ ਪੰਜਾਬ ਦੇ ਵਿੱਚ ਸੁਣਿਆ ਤੁਸੀਂ ਚੇਅਰਮੈਨ ਬਣਨ ਤੋਂ ਬਾਅਦ ਜਿਹੜੀਆਂ ਮੀਟਿੰਗਾਂ ਬੁਲਾਉਂਦੇ ਹੋ ਉਹ ਆਪਣੇ ਸਕੂਲ ਦੇ ਵਿੱਚ ਬੁਲਾ ਰਹੇ ਹੋ ਤੁਸੀਂ, ਟਾਊਨ ਸਕੂਲ ਦੇ ਵਿੱਚ, ਜਿਹੜੇ ਲੋਕਾਂ ਕੋਲ ਵਿਚਾਰਿਆਂ ਕੋਲ ਸਫ਼ਰ ਕਰ ਜਿਹੜੇ ਸਫ਼ਰ ਕਰਕੇ ਬੱਸ ਸਟੈਂਡ ਤੋਂ ਚਲੋ ਬੱਸਾਂ ਦੇ ਵਿੱਚ ਕਿਰਾਇਆ ਲਾ ਕੇ ਇੱਥੇ ਤੱਕ ਤਾਂ ਪਹੁੰਚ ਜਾਂਦੇ ਆ, ਪਰ ਬੱਸ ਸਟੈਂਡ ਤੋਂ ਟਾਊਨ ਸਕੂਲ ਤੱਕ ਕਦੇ ਪੈਹੋ ਕਿਸੇ ਕੋਲ ਗੱਡੀਆਂ ਨਹੀਂ ਹੈਗੀਆਂ, ਉਹ ਉਹ ਵਿਚਾਰੇ ਗਰੀਬ ਹੈ, ਉਹ ਕਿੱਥੋਂ ਆਉਣ? ਇਮਾਮਾਂ ਕੋਲ ਵਿਚਾਰਿਆਂ ਕੋਲ ਕਿੱਧਰਲੇ ਪੈਸੇ ਆ, ਮੌਲ ਮੌਲਵੀਆਂ ਕੋਲ ਕਿੱਧਰਲੇ ਪੈਸੇ ਆ? ਟੀਚਰਾਂ ਦੀਆਂ ਮੀਟਿੰਗਾਂ ਤੱਕ ਉੱਥੇ ਕੀਤੀਆਂ ਜਾ ਰਹੀਆਂ, ਤੁਸੀਂ ਸਕੂਲਾਂ ਦੇ ਵਿੱਚ ਕਿਉਂ ਨਹੀਂ ਕਰ ਰਹੇ? ਕਿਸੇ ਸਾਂਝੀ ਜਗ੍ਹਾ ਤੇ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਠੀਕ ਹੈ, ਵੈਸੇ ਤੁਹਾਡੇ ਕੋਲ ਅੱਲਾ ਨੇ ਤੁਹਾਨੂੰ ਆਡੀਟੋਰੀਅਮ ਬਹੁਤ ਵੱਡਾ ਦਿੱਤਾ ਹੈ, ਲੋਕਾਂ ਨੂੰ ਸਭ ਨੂੰ ਪਤਾ ਹੈ, ਲੇਕਿਨ ਤੁਸੀਂ ਸਿਰਫ ਆਪਣਾ ਸਕੂਲ ਜਾਂ ਆਡੀਟੋਰੀਅਮ ਦਿਖਾਉਣ ਵਾਸਤੇ ਸਿਰਫ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ। ਇਹਦੇ ਵੱਲ ਵੀ ਧਿਆਨ ਦੇਣ ਦੀ ਜ਼ਰੂਰਤ ਹੈ। ਲੋਕਾਂ ਨੂੰ ਖੱਜਲ ਖੁਆਰ ਨਾ ਹੋਣ ਦਿਓ। ਦੇਖ ਲਓ, ਇਹ ਬਹੁਤ ਮਾੜੀ ਗੱਲ ਹੈ। ਹੁਣ ਆ ਜਾਓ, ਉਹ ਜਿਹੜੇ ਹਲੀਮਾ ਹਸਪਤਾਲ ਦੇ ਵਿੱਚ ਦੋ ਮੈਂਬਰ ਬਿਠਾਏ ਗਏ ਸੀ, ਉਹ ਚਲੋ ਉੱਥੇ ਬੈਠੀ ਕਮੇਟੀ ਕੰਮ ਕਰ ਰਹੀ ਸੀ। ਜੇ ਤੁਸੀਂ ਕਹਿੰਦੇ ਹੋ ਕਮੇਟੀਆਂ, ਤਾਂ ਤੁਹਾਨੇ ਅੱਜ ਤੱਕ ਕਿਸੇ ਸਕੂਲ ਕਾਲਜ ਦੀ ਨਹੀਂ ਬਣਾਈ। ਕਿਹੜੀ ਕਮੇਟੀ ਬਣਾਈ ਹੈ ਤੁਹਾਨੇ? ਕਮੇਟੀ ਜਿਹੜੀ ਹੁੰਦੀ ਹੈ ਨਿਗਰਾਨ ਕਮੇਟੀ ਹੁੰਦੀ ਹੈ। ਚੇਅਰਮੈਨ ਸਾਹਿਬ, ਤੁਹਾਨੂੰ ਚੇਅਰਮੈਨ ਪੰਜਾਬ ਸਰਕਾਰ ਨੇ ਲਾਇਆ ਇਹਨਾਂ ਮੁਲਾਜ਼ਮਾਂ ਤੇ ਨਿਗਾਹ ਰੱਖਣ ਵਾਸਤੇ, ਤਾਂ ਕਿ ਸਿਸਟਮ ਨੂੰ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ। ਪਰ ਤੁਸੀਂ ਤੁਸੀਂ ਤਾਂ ਸਿਰਫ ਇੱਥੇ ਮੁਲਾਜ਼ਮਾਂ ਨੂੰ ਬਚਾਉਣ ਆਏ ਹੋ, ਡਿਪਾਰਟਮੈਂਟਾਂ ਦੀਆਂ ਬਦਨਾਮੀਆਂ ਹੋਣ ਤੋਂ ਬਚਾਉਣ ਆਏ ਹੋ। ਤੁਹਾਡੇ ਵੱਸ ਦਾ ਰੋਗ ਨਹੀਂ ਹੈਗਾ ਇਹ, ਤੁਹਾਡੇ ਵੱਸ ਦਾ ਰੋਗ ਨਹੀਂ ਹੈ ਚੇਅਰਮੈਨਸ਼ਿਪ ਕਰਨੀ। ਤੁਸੀਂ ਮੇਰਾ ਖਿਆਲ ਹੈ ਵੀ ਅੱਜ ਤੱਕ ਮੈਨੇ ਤਾਂ ਕਿਤੇ ਦੇਖਿਆ ਨਹੀਂ ਕਿ ਕਿਹੜੇ ਤੁਸੀਂ ਪੰਜਾਬ ਦੇ ਵਿੱਚ ਜਾ ਰਹੇ ਹੋ, ਕਿਹੜੇ ਮੁਸਲਮਾਨਾਂ ਦੀਆਂ ਤੁਸੀਂ ਤਕਲੀਫਾਂ ਸੁਣ ਰਹੇ ਹੋ, ਗਰੀਬ ਆਦਮੀਆਂ ਦੀਆਂ ਕਿਹੜੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ।
ਮੈਂ ਤੁਹਾਨੂੰ ਫੇਰ ਕਹਿਣਾ ਅਵੈਸ ਸਾਹਿਬ, ਜੇ ਤੁਸੀਂ ਨਹੀਂ ਕਰ ਸਕਦੇ ਤਾਂ ਤੁਸੀਂ ਅਸਤੀਫਾ ਦੇ ਕੇ ਆਪਣੇ ਘਰ, ਆਪਣੇ ਕਾਰੋਬਾਰ 'ਚ ਧਿਆਨ ਦਿਓ। ਸੁਣਨ ਦੇ ਵਿੱਚ ਆਇਆ ਕਿ ਤੁਸੀਂ ਆਪਣੀਆਂ ਪਾਵਰਾਂ ਕਿਸੇ ਮੈਂਬਰ ਨੂੰ ਸੌਂਪਣ ਜਾ ਰਹੇ ਹੋ, ਤੇ ਫਿਰ ਬੋਰਡ ਕਾਹਦੇ ਵਾਸਤੇ ਬਣਾਇਆ? ਜੇ ਤੁਸੀਂ ਨਹੀਂ ਕਰ ਸਕਦੇ, ਤੁਸੀਂ ਇੱਕ ਮੈਂਬਰ ਨੂੰ ਵੀ ਕਿਉਂ ਦਿਓਗੇ? ਇੱਕ ਮੈਂਬਰ ਨੂੰ ਅਸੀਂ ਚੇਅਰਮੈਨ ਦੀਆਂ ਪਾਵਰਾਂ ਨਹੀਂ ਦੇਣ ਦੇਵਾਂਗੇ। ਇਹ ਕੌਮ ਪੁੱਛੂਗੀ ਤੁਹਾਨੂੰ। ਤੁਸੀਂ ਇੱਕ ਕਮੇਟੀ ਬਣਾਓ, ਤੁਸੀਂ ਨਹੀਂ ਚਲਾ ਸਕਦੇ, ਤੁਸੀਂ ਟੀਮ ਬਣਾਓ। ਕਮਾਲ ਹੈ, ਪਾਰੇ ਸਾਹਿਬ ਤੁਹਾਤੋਂ ਤੁਹਾਨੂੰ ਬਰਦਾਸ਼ਤ ਨਹੀਂ, ਤੁਹਾਨੂੰ ਪਾਰੇ ਸਾਹਿਬ ਬਰਦਾਸ਼ਤ ਨਹੀਂ। ਕਿਉਂ? ਕਿਉਂਕਿ ਤੁਸੀਂ ਦੋਨੋਂ ਇੱਕ ਦੂਜੇ ਤੋਂ, ਉਹ ਤੁਸੀਂ ਕਹਿੰਦੇ ਹੋ ਮੈਨੂੰ ਤੇਰੇ ਨਾਲੋਂ ਵੱਧ ਪਤਾ ਹੈ, ਉਹ ਸੀਓ ਸਾਹਿਬ ਕਹਿੰਦੇ ਮੈਂ ਇੱਕ ਆਈ ਆਈਏਐਸ ਅਫਸਰ ਹਾਂ, ਮੈਨੂੰ ਤੇਰੇ ਨਾਲੋਂ ਵੱਧ ਨੌਲੇਜ ਆ, ਮੈਂ ਤੁਹਾਡੇ ਨੀਚੇ ਕਿਉਂ ਲੱਗ ਕੰਮ ਕਰਾਂ ਲੱਗ ਕੇ। ਬਸ ਇਹੀ ਘਮਾਸਾਨ ਦੇ ਵਿੱਚ ਤੁਸੀਂ ਲੋਕਾਂ ਦਾ, ਕੌਮ ਦਾ ਨੁਕਸਾਨ ਕਰ ਰਹੇ ਹੋ। ਇਹਦੇ ਵੱਲ ਤੁਹਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਇੱਕ ਮਸਲਾ ਹੋਰ ਹੈ, ਪੰਜਾਬ ਵਕਫ ਬੋਰਡ ਦੇ ਅੰਦਰ ਫੰਡਾਂ ਦੀ ਦੁਰਵਰਤੋਂ ਸੁਣਿਆ ਤੁਸੀਂ ਬਹੁਤ ਕਰ ਰਹੇ ਹੋ, ਬਹੁਤ ਹੋ ਰਹੀ ਹੈ, ਬਹੁਤ ਵੱਡੀ ਅਣਗਹਿਲੀ ਕਰ ਰਹੇ ਹੋ ਉੱਥੇ ਕਿ ਪੰਜਾਬ ਵਕਫ ਬੋਰਡ ਦੇ ਫੰਡਾਂ ਦੀ ਜਿਹੜੀ ਦੁਰਵਰਤੋਂ ਹੈ ਉਹ ਬਹੁਤ ਹੀ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ। ਪਾਵਰਾਂ ਦਾ ਇਸਤੇਮਾਲ ਬਹੁਤ ਘੱਟ ਕੀਤਾ ਜਾ, ਪਾਵਰਾਂ ਦਾ ਇਸਤੇਮਾਲ ਨਜਾਇਜ਼ ਕੀਤਾ ਜਾ ਰਿਹਾ ਹੈ। ਔਰ ਤੁਸੀਂ ਜੋ ਵੀ ਡਿਪਾਰਟਮੈਂਟ ਦੇ ਵਿੱਚ ਮੁਲਾਜ਼ਮ ਕੰਮ ਕਰ ਰਹੇ ਹਨ, ਤੁਸੀਂ ਉਹਨਾਂ ਵੱਲ ਤੁਹਾਡਾ ਕੋਈ ਧਿਆਨ ਨਹੀਂ ਹੈ। ਉਹਨਾਂ ਵੱਲ, ਉਹਨਾਂ ਨੂੰ ਜੇ ਕੋਈ ਬੰਦਾ ਕਿਸੇ ਦੀ ਸ਼ਿਕਾਇਤ ਕਰਦਾ ਹੈ ਤਾਂ ਤੁਸੀਂ ਸੁਣਿਆ ਮੁਲਾਜ਼ਮਾਂ ਨੂੰ ਬਚਾਉਣ ਤੁਰ ਪੈਂਦੇ ਹੋ। ਕਿਉਂ? ਕਿਉਂਕਿ ਡਿਪਾਰਟਮੈਂਟ ਦੀ ਬਦਨਾਮੀ ਹੁੰਦੀ ਹੈ। ਲਤੀਫ ਥਿੰਦ ਸਾਹਿਬ ਨੇ ਤੁਹਾਨੂੰ ਕਹਿ ਤਾ, ਇੱਕ ਸੁਝਾਅ ਦਿੱਤਾ ਸੀ, ਮੈਨੂੰ ਪਤਾ ਲੱਗਿਆ ਕਿ ਕੋਈ ਗੱਲ ਨਹੀਂ ਅਵੈਸ ਸਾਹਿਬ, ਜੇ ਇਹ ਸੌ ਰੁਪਇਆ ਲੈ ਕੇ ਆਉਂਦੇ ਹੈ, ਜੇ ਇਹ ਡਿਪਾਰਟਮੈਂਟ ਨੂੰ ਅੱਸੀ ਰੁਪਏ ਦੇ ਜਾਂਦੇ ਹੈ ਤੇ ਵੀਹ ਰੁਪਏ ਇਹ ਲੈ ਵੀ ਜਾਣਗੇ ਤਾਂ ਆਪਣਾ ਕੀ ਜਾਂਦਾ ਜਾਂਦਾ? ਉਹ ਵੀਹ ਰੁਪਏ ਵੀ ਕਿਉਂ ਲੈ ਕੇ ਜਾਣ ਉਹ? ਅਸੀਂ ਕੌਮ ਦਾ ਪੈਸਾ ਕਿ ਇਹਨਾਂ ਨੂੰ ਕਿਉਂ ਲਿਜਾਣ ਦਈਏ ਕਿਸੇ ਨੂੰ? ਚੇਅਰਮੈਨ ਸਾਹਿਬ, ਉਹਨਾਂ ਨੂੰ ਆਪਾਂ ਨੇ ਨੌਕਰੀਆਂ ਤੇ ਕਾਹਦੇ ਵਾਸਤੇ ਰੱਖਿਆ? ਇਹ ਵੀ ਦੇਖੋ, ਜੇ ਤੁਸੀਂ ਇਦਾਂ ਦੇ ਹਾਲਾਤ ਮਤਲਬ ਕੰਮ ਕਰੋਗੇ ਤਾਂ ਇਹ ਕੌਮ ਤੁਹਾਨੂੰ ਕਦੇ ਬਰਦਾਸ਼ਤ ਨਹੀਂ ਕਰੂਗੀ। ਕੌਮ ਦੇ ਇੱਕ ਇੱਕ ਰੁਪਈਏ ਦਾ ਹਿਸਾਬ ਤੁਹਾਨੂੰ ਅੱਲਾ ਦੀ ਬਾਰਗਾਹ ਦੇ ਵਿੱਚ ਜਾ ਕੇ ਦੇਣਾ ਪੈਣਾ। ਵਕਫ ਬੋਰਡ ਦੇ ਵਿੱਚ ਸਿਸਟਮ ਨੂੰ ਚਲਾਓ, ਤਰੀਕੇ ਨਾਲ ਚਲਾਓ, ਸਾਰੇ ਮੈਂਬਰਾਂ ਨੂੰ ਲੈ ਕੇ ਨਾਲ ਚੱਲੋ। ਤੁਸੀਂ ਤਾਂ ਆਪਣੇ ਮੈਂਬਰਾਂ ਦੀ ਸੁਣਿਆ ਖਿਲਾਫ ਬਹੁਤ ਚੱਲ ਰਹੇ ਹੋ, ਮੈਂਬਰ ਤੁਸੀਂ ਖਿਲਾਫ ਚੱਲ ਰਹੇ ਹੋ ਤੁਸੀਂ, ਪਰ ਤੁਹਾਨੂੰ ਮੈਂਬਰ ਹਰਾਸਮੈਂਟ ਕਰਦੇ ਨੇ। ਉਹ ਤੁਸੀਂ ਬੈਠ ਕੇ ਮੀਟਿੰਗ ਕਰੋ, ਅੰਡਰਸਟੈਂਡਿੰਗ ਕਰੋ, ਆਪਸ ਦੇ ਵਿੱਚ ਕਰੋ।
ਲੇਕਿਨ ਤੁਸੀਂ ਕੌਮ ਦਾ ਨੁਕਸਾਨ ਨਾ ਨਾ ਕਰੋ। ਤੁਸੀਂ ਤਾਂ ਕੌਮ ਦਾ ਨੁਕਸਾਨ ਕਰਨ ਚੱਲ ਪਏ। ਅਵੈਸ ਸਾਹਿਬ, ਮੈਂ ਤੁਹਾਨੂੰ ਇੱਕ ਵਾਰ ਫੇਰ ਅਖੀਰ ਦੇ ਵਿੱਚ ਕਹੂੰਗਾ ਕਿ ਤੁਸੀਂ ਪਲੀਜ਼ ਆਪਣੇ ਬੋਰਡ ਨੂੰ ਸਹੀ ਤਰੀਕੇ ਨਾਲ ਚਲਾਓ। ਤੁਸੀਂ ਠੀਕ ਹੈ ਇੱਕ ਕਾਰੋਬਾਰੀ ਬਹੁਤ ਅੱਛੇ ਹੋ, ਬਹੁਤ ਅੱਛੇ ਇਨਸਾਨ ਹੋ ਕਾਰੋਬਾਰੀ ਦੇ ਲਹਿਜ਼ੇ ਨਾਲ, ਲੇਕਿਨ ਤੁਸੀਂ ਸਿਆਸੀ ਨਹੀਂ ਹੋ। ਸਿਆਸਤ ਤੁਹਾਡਾ ਮਜ਼ਹਬ ਨਹੀਂ ਥਾ। ਰਾਜਨੀਤੀ ਦੇ ਵਿੱਚ ਤੁਸੀਂ ਬਿਲਕੁਲ ਜ਼ੀਰੋ ਹੋ ਔਰ ਕੰਨਾਂ ਦੇ ਇੰਨੇ ਕੁ ਕੱਚੇ ਹੋ ਤੁਸੀਂ। ਤੁਸੀਂ ਤਾਂ ਕੰਨਾਂ ਦੇ ਕੱਚੇ, ਤੁਸੀਂ ਜੇ ਕਿਸੇ ਦੀ ਫੈਕਟਰੀ 'ਚ ਕਿਸੇ ਨਾਲ ਲਾਗ ਡਾਟ ਹੋ ਜਾਂਦੀ ਹੈ, ਤੁਸੀਂ ਤਾਂ ਸੁਣਿਆ ਖਾਨਦਾਨੀ ਬੰਦਿਆਂ ਨੂੰ ਇਲਜ਼ਾਮ ਤਰਾਸ਼ੀ ਕਰਕੇ ਉਹਨਾਂ ਨੂੰ ਫੈਕਟਰੀਆਂ ਦੇ ਵਿੱਚੋਂ ਬਾਹਰ ਕੱਢ ਦਿੰਦੇ ਹੋ। ਇਹ ਵੀ ਸੁਣਨ 'ਚ ਮੇਰੇ ਬਹੁਤ ਕੁਝ ਆਇਆ। ਖੈਰ, ਉਹ ਤੁਹਾਡਾ ਫੈਕਟਰੀਆਂ ਦਾ ਨਿੱਜੀ ਮਾਮਲਾ ਹੈ, ਉਹ ਤੋਂ ਮੈਂ ਕੀ ਲੈਣਾ। ਖੈਰ, ਉਹ ਤੁਸੀਂ ਦੇਖੋ, ਤੁਹਾਡਾ ਕਾ- ਤੁਹਾਡੇ ਕੰਮ ਜਾਣੇ, ਇਹ ਤੁਹਾਨੇ ਦੇਖਣਾ। ਪਰ ਲੇਕਿਨ ਤੁਸੀਂ ਜਿਹੜਾ ਬੋਰਡ ਦਾ ਸਿਸਟਮ ਹੈ, ਇਸ ਨੂੰ ਸਹੀ ਤਰੀਕੇ ਨਾਲ ਚਲਾਓ, ਸਹੀ ਤਰੀਕੇ ਨਾਲ, ਤਾਂ ਕਿ ਲੋਕਾਂ ਦੇ ਪੈਸੇ ਦੀ ਹਿਫ- ਕੌਮ ਦੇ ਪੈਸੇ ਦੀ ਹਿਫਾਜ਼ਤ ਕੀਤੀ ਜਾਵੇ। ਔਰ ਤੁਸੀਂ ਮਦਰਸਾਂ ਦੀਆਂ ਗ੍ਰਾਂਟਾਂ ਸੁਣਿਆ ਬੰਦ ਕਰਤੀਆਂ। ਅੱਜ ਤੱਕ ਕਿਸੇ ਮੈਂਬਰ, ਕਿਸੇ ਬੋਰਡ ਨੇ ਇਹ ਮਦਰਸਿਆਂ ਦੀਆਂ ਗ੍ਰਾਂਟਾਂ ਬੰਦ ਨਹੀਂ ਕੀਤੀਆਂ, ਤੁਸੀਂ ਤਾਂ ਗ੍ਰਾਂਟਾਂ ਬੰਦ ਕਰ ਬੈਠ ਗਏ। ਮੈਨੂੰ ਕਈ ਮਦਰਸਿਆਂ ਵਾਲਿਆਂ ਦੇ ਫੋਨ ਆਏ ਕਿ ਸਾਨੂੰ ਜੀ ਗ੍ਰਾਂਟ ਨਹੀਂ ਮਿਲ ਰਹੀ। ਵੀ ਕਿਉਂ? ਕਹਿੰਦੇ ਜੀ ਅਵੈਸ ਸਾਹਿਬ ਕਹਿੰਦੇ ਆ, ਚੇਅਰਮੈਨ ਸਾਹਿਬ, ਕਿ ਜੀ ਮਦਰਸਿਆਂ ਨੂੰ ਗ੍ਰਾਂਟਾਂ ਬੰਦ ਕਰੋ। ਕਾਹਦੇ ਵਾਸਤੇ ਬੰਦ ਕਰੋ? ਇਹ ਬੋਰਡ ਮਦਰਸਿਆਂ ਦੀਆਂ ਤਨਖਾਹਾਂ ਦੇਣ ਵਾਸਤੇ ਹੀ ਹੈ, ਮਦਰਸਿਆਂ ਦੀ ਇਮਦਾਦ ਕਰਨ ਵਾਸਤੇ ਹੈ, ਮਸਜਿਦਾਂ ਦੀ ਇਮਦਾਦ ਕਰਨ ਵਾਸਤੇ ਹੈ, ਗਰੀਬਾਂ ਦੀ ਇਮਦਾਦ ਕਰਨ ਵਾਸਤੇ ਹੈ। ਤੁਸੀਂ ਤਾਂ ਕਹਿੰਦੇ ਹੋ ਵਕਫ ਬੋਰਡ ਦਾ ਰੁਪਈਆ ਮੁਲਾਜ਼ਮ ਲੈ ਜਾਣ, ਮੈਂਬਰ ਲੈ ਜਾਣ। ਜਿਹੜੇ ਕਰਪਟ ਈਓ, ਕਰਪਟ ਤੁਸੀਂ ਈਓ ਲਾਏ ਹੋਏ ਨੇ, ਕਰਪਟ ਕੁਝ ਸਟੇਸ਼ਨਾਂ ਤੇ, ਵੱਡੇ ਸਟੇਸ਼ਨਾਂ ਤੇ ਕਰਪਟ ਈਓ ਲਾਏ ਹੋਏ ਨੇ ਔਰ ਉਹਨਾਂ ਦੇ ਸਾਡੇ ਕੋਲ ਵਿਦ ਸਬੂਤ ਨੇ ਇਸ ਗੱਲ ਦੇ। ਤੁਹਾਡੇ ਮੈਂਬਰ ਨੇ ਸੁਣਿਆ ਕਿਸੇ ਨੇ ਗੱਡੀ ਲਈ ਹੈ ਕਾਲੇ ਰੰਗ ਦੀ ਸਕਾਰਪੀਓ, ਅੰਮ੍ਰਿਤਸਰ ਦੇ ਕਿਸੇ ਈਓ ਨੇ ਗੱਡੀ ਲੈ ਕੇ ਦਿੱਤੀ ਹੈ ਸਕਾਰਪੀਓ। ਉਹ ਕਿੱਥੋਂ ਆਈ? ਇਹ ਸਾਨੂੰ ਤਾਂ ਦੇਖੋ ਲੋਕਾਂ ਤੋਂ ਹੀ ਪਤਾ ਲੱਗਦਾ, ਅਸੀਂ ਤਾਂ ਡਿਪਾਰਟਮੈਂਟ ਦੇ ਵਿੱਚ ਬੈਠੇ ਨਹੀਂ। ਹਾਏ ਹੈ, ਮੇਰੀ ਤੀਸਰੀ ਤਿਰਛੀ ਨਜ਼ਰ ਜ਼ਰੂਰ ਤੁਹਾਡੇ ਬੋਰਡ ਤੇ ਹਮੇਸ਼ਾ ਰਹਿੰਦੀ ਹੈ, ਜਿਹੜੀ ਅਸੀਂ ਕਿਸੇ ਵੀ ਕੀਮਤ ਤੇ ਗਲਤ ਕੰਮ ਹੋਊਗਾ ਪੰਜਾਬ ਵਕਫ ਬੋਰਡ ਦੇ ਅੰਦਰ, ਤਾਂ ਉਹਦੇ ਵਿੱਚ ਜਿਹੜਾ ਉਹਦਾ ਚੇਅਰਮੈਨ ਹੋਊਗਾ ਉਹਨੂੰ ਹੀ ਫੜਾਂਗੇ, ਉਹੀ ਫਸੇਗਾ। ਸਰਕਾਰਾਂ ਹੋਰ ਵੀ ਬਹੁਤ ਆਈਆਂ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਕੁਰਸੀ ਚੰਦ ਦਿਨ ਦੀ ਹੈ। ਕੌਮ ਨੇ ਇੱਜ਼ਤ ਦਿੱਤੀ ਹੈ, ਕੌਮ ਦੀ ਹਿਫਾਜ਼ਤ ਕਰੋ, ਕੌਮ ਦੀ ਕੌਮ ਦੇ ਲਈ ਕੰਮ ਕਰੋ। ਇਹ ਨਹੀਂ ਹੈ ਵੀ ਤੁਸੀਂ ਕਿਸੇ ਦੇ ਮਗਰ ਲੱਗ ਕੇ ਤੁਸੀਂ ਕੌਮ ਦਾ ਨੁਕਸਾਨ ਕਰੋ।
ਦੋਸਤੋ, ਮੇਰੀ ਅੱਜ ਦੀ ਇਹ ਵੀਡੀਓ ਸਿਰਫ ਇੰਨੀ ਸੀ ਤੇ ਅਗਰ ਕੋਈ ਮੈਂ ਗਲਤ ਬੋਲ ਗਿਆ ਹੋਵਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਖਿਮਾ ਦਾ ਯਾਚਕ ਹਾਂ। ਇਹਨਾਂ ਲਫ਼ਜ਼ਾਂ 'ਚ ਹੀ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਬਹੁਤ ਬਹੁਤ ਧੰਨਵਾਦ। ਅਸਲਾਮ ਵਾਲੇਕੁਮ।